ਜਿੰਨੇ ਵੀ ਸਾਡੇ ਸਟੈਂਡ ਦੇ ਅਸੀਂ ਚੈੱਕ ਕਰ ਰਹੇ ਹਾਂ, ਜਿੰਨੇ ਵੀ ਵਹੀਕਲ ਜਿਹੜੇ ਆ, ਸ਼ੱਕੀ ਵਹੀਕਲ ਜਿਹੜੇ ਆ, ਜਿਹੜੇ ਡਾਊਟ ਹੈ ਵੀ ਹੋ ਸਕਦਾ ਵੀ ਕਿਤੇ ਸਨੈਚ ਹੋ ਕੇ ਕਿਤੇ ਖੜਾ ਜਾਂਦੇ ਆ ਜਾਂ ਕਾਫੀ ਦੇਰ ਦਾ ਖੜਾ ਹੈ, ਕੋਈ ਪੁੱਛ ਪੜਤਾਲ 'ਚ ਨਹੀਂ ਆ ਰਿਹਾ, ਉਹ ਸਾਰੇ ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ। ਬਿਲਕੁਲ ਬਿਲਕੁਲ, ਸਾਡੇ ਜੋ ਸਾਡੇ ਬੌਸ ਨੇ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ। ਜਿਵੇਂ ਆਹ ਦੇਖੋ ਤੁਸੀਂ, ਆਹ ਮੋਟਰਸਾਈਕਲ ਆਪਾਂ ਕੱਢਿਆ ਬਾਹਰ, ਇਹਦੇ 'ਚ ਦੇਖੋ, ਆਹ ਨੰਬਰ ਦੇਖੋ, ਆਹ ਨੰਬਰ ਜਿਹੜਾ ਬਿਲਕੁਲ ਕਟਿੰਗ ਵਾਲਾ ਆ ਰਿਹਾ।
ਜੀ ਜੀ,
ਇਹ ਹੁਣ ਵੈਰੀਫਾਈ ਕਰਦਾ, ਇਹ ਨੰਬਰ ਜਿਹੜਾ ਸਾਡੀ ਮਸ਼ੀਨ 'ਚ ਨਹੀਂ ਬੋਲ ਰਿਹਾ। ਫਿਰ ਇਹੀ ਤਾਂ ਹੁਣ ਆਪਾਂ ਚੀਜ਼ ਵੈਰੀਫਾਈ ਕਰਨੀ ਹੈ ਨਾ, ਇਹਨਾਂ ਤੋਂ ਇਹੀ ਚੀਜ਼ ਵੈਰੀਫਾਈ ਕਰਾਵਾਂਗੇ ਵੀ ਉਦੋਂ ਕਿਉਂ ਖੜਾਇਆ ਇਹਨਾਂ ਨੇ, ਉਹਦੇ ਬਾਰੇ ਕਿਉਂ ਨਹੀਂ ਪੁੱਛਗਿੱਛ ਕੀਤੀ। ਨਹੀਂ ਫਿਰ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊ।
ਲਗਾਤਾਰ ਚੈੱਕ ਕੀਤਾ ਜਾ ਰਿਹਾ ਹੈ।
ਬਿਲਕੁਲ, ਮਕਸਦ ਇਹੀ ਹੈ ਵੀ ਇਹ ਸਹੀ ਹੈ ਜਾਂ ਗਲਤ ਹੈ। ਜਿਵੇਂ ਕੋਈ ਲੋਕ ਇੱਥੇ ਨਜਾਇਜ਼ ਫਾਇਦਾ ਚੱਕਦੇ ਆ, ਖੜਾ ਜਾਂਦੇ ਆ ਤੇ ਬਾਅਦ 2-4 ਦਿਨ ਬਾਅਦ ਲੈ ਜਾਂਦੇ, ਅੱਗੇ ਜਾ ਕੇ ਵੇਚ ਜਾਂਦੇ।
ਜੀ
ਇਹਦੀ ਸਾਰੀ ਡਿਟੇਲ ਲਵਾਂਗੇ, ਕੌਣ ਖੜਾ ਕੇ ਗਿਆ, ਕਿਸ ਨੰਬਰ।
ਸਰ, ਹੁਣ ਹੁਣ ਤੱਕ ਕਿੰਨੀਆਂ ਕੁ ਮੋਟਰਸਾਈਕਲਾਂ ਮਿਲ ਚੁੱਕੀਆਂ ਨੇ?
ਨਹੀਂ, ਆਪਣਾ ਚੌਥਾ ਤੇ ਦੋ ਤਿੰਨ ਤਾਂ ਅਸੀਂ ਚੈੱਕ ਕਰ ਲਿਆ, ਤੀਜਾ ਚੌਥਾ ਚੈੱਕ ਕਰ ਰਹੇ ਹਾਂ। ਉਹਨਾਂ ਨੂੰ ਪੁੱਛਦੇ ਆ, ਸਾਰੀ ਵੈਰੀਫਾਈ ਕਰਦੇ ਆ, ਰਜਿਸਟਰ ਲੈਂਦੇ ਆ ਇਹਨਾਂ ਤੋਂ।
ਬਿਲਕੁਲ ਸਰ, ਇਹਨਾਂ ਦੇ ਉੱਤੇ ਵੀ ਕੋਈ ਨਕੇਲ ਕਸੀ ਜਾਊਗੀ ਕੋਈ?
ਬਿਲਕੁਲ ਬਿਲਕੁਲ ਬਿਲਕੁਲ, ਜੇ ਅਗਰ ਕੋਈ ਇਹਨਾਂ ਦਾ ਰੋਲ ਆਇਆ ਤਾਂ ਉਹਨਾਂ ਕਾਰਵਾਈ ਕਰਾਂਗੇ, ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
हमारा ਜਿਹੜੇ नंबर प्लेट पूछते हैं, वो कहते हैं नंबर प्लेट टूट गया है, नंबर प्लेट लगवा लेंगे। अब अगला नहीं है तो पिछला है, पिछला टूटा है तो अगला है। हाँ, ग्राहक पक्के पर्ची नहीं ले होने आने वाला है क्या ग्राहक?
ਇਹ ਵੀ ਗਾਹਕ ਪੱਕਾ?
हाँ, ये भी है, ये भी पक्का, ये पर्ची लिया है, पर्ची नहीं लेता है। पीछे भी आए थे सीए स्टाफ वाले, वो सीए स्टाफ वाले से मिल के आ दिया।
ਜੀ।
वो कहता मेरा लक्की नंबर मैंने नहीं बेचना है, मैं किराया पार्किंग देना है, नंबर अपना दे गया है।
ਅੱਛਾ,
हाँ, वो पक्के कई साल से है।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਸਮਰਾਲਾ ਚੌਕ ਮਹਾਨਗਰ ਦੇ ਵਿੱਚ, ਜਿੱਥੇ ਦੱਸਦੇ ਸਮਰਾਲਾ ਚੌਕ ਦੇ ਵਿੱਚ ਜਿਹੜਾ ਸਟੈਂਡ ਬਣਿਆ ਹੋਇਆ ਵਾ, ਸਟੈਂਡ ਦੇ ਉੱਤੇ ਪੁਲਿਸ ਵੱਲੋਂ ਬੜੇ ਕਾਬਲੇ ਤਾਰੀਫ ਕੰਮ ਲਗਾਤਾਰ। ਜੇਕਰ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਡੈਮੋਲੀਸ਼ਨ ਡਰਾਈਵ ਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ, ਤਾਂ ਉੱਥੇ ਹੀ ਪੁਲਿਸ ਵੱਲੋਂ ਬੜੇ ਕਾਬਲੇ ਤਾਰੀਫ ਕੰਮ ਕੀਤਾ ਜਾ ਰਿਹਾ ਹੈ। ਨਾਕਿਆਂ ਦੇ ਉੱਤੇ ਵੀ Checking ਲਗਾਤਾਰ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਜਿਹੜੀ ਆ ਕਾਫੀ ਮੁਸਤੈਦ ਹੈ, ਪਰ ਦੱਸਦੇ ਕਿ ਅੱਜ ਇੱਕ ਵੱਖਰੇ ਤਰੀਕੇ ਦੇ ਨਾਲ, ਵੱਖਰੇ ਅੰਦਾਜ਼ ਦੇ ਨਾਲ ਪੁਲਿਸ ਜਿਹੜੀ ਹੈ Checking ਕਰ ਰਹੀ ਹੈ। ਤਾਂ ਤਸਵੀਰਾਂ ਲੁਧਿਆਣੇ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸ਼ੱਕੀ ਨੰਬਰ ਪਲੇਟ ਜਿਹੜੀ ਹੈਗੀਆਂ ਵਾ ਜਾਂ ਸਟੈਂਡ ਜਿਹੜਾ ਬਣਿਆ ਵਾ, ਉਹ ਸਟੈਂਡ ਦੇ ਅੰਦਰ ਮੋਟਰਸਾਈਕਲਾਂ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਨੇ। ਸੋ ਇਸ Checking ਨੂੰ ਕੀ ਨਾਮ ਦਿੱਤਾ ਗਿਆ ਵਾ, ਕਿਸ ਤਰੀਕੇ ਦਾ ਸਪੈਸ਼ਲ ਨਾਕਾ ਜਿਹੜਾ ਵਾ, ਕਿਉਂਕਿ ਇੱਕ ਪਾਸੇ ਨਾਕੇ ਦੇ ਉੱਤੇ ਗੱਡੀਆਂ ਰੋਕ ਕੇ ਚੈੱਕ ਕੀਤੀਆਂ ਜਾਂਦੀਆਂ ਨੇ, ਪਰ ਸਟੈਂਡ ਦੇ ਉੱਤੇ ਜਿਹੜੀ ਸਟੈਂਡ ਦੇ ਉੱਤੇ ਗੱਡੀਆਂ ਖੜੀਆਂ ਨੇ, ਉਸ ਗੱਡੀਆਂ ਨੂੰ ਸਪੈਸ਼ਲ ਚੈੱਕ ਕੀਤਾ ਜਾ ਰਿਹਾ ਵਾ। ਗੱਲਬਾਤ ਕਰ ਲੈਂਦੇ ਹਾਂ, ਸਬ ਇੰਸਪੈਕਟਰ ਮੌਜੂਦ ਨੇ SHO division number 7 Bhupinder Singh, ਬੜੇ ਕਾਬਲੇ ਤਾਰੀਫ ਸਰ, ਲਗਾਤਾਰ ਕੰਮ ਕੀਤਾ ਜਾ ਰਿਹਾ ਪੁਲਿਸ ਵੱਲੋਂ। ਅੱਜ ਜਿਹੜੀ Checking ਕੀਤੀ ਜਾ ਰਹੀ ਹੈ, ਇਸ ਨੂੰ ਕੀ ਨਾਮ ਦਿੱਤਾ ਜਾ ਰਿਹਾ ਹੈ?
ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ Checking ਸ਼ੁਰੂ ਕੀਤੀ ਹੈ। ਆ ਜਿੰਨੇ ਵੀ ਸਾਡੇ ਸਟੈਂਡ ਦੇ ਅਸੀਂ ਚੈੱਕ ਕਰ ਰਹੇ ਹਾਂ, ਜਿੰਨੇ ਵੀ ਵਹੀਕਲ ਜਿਹੜੇ ਆ, ਸ਼ੱਕੀ ਵਹੀਕਲ ਜਿਹੜੇ ਆ, ਜਿਹੜੇ ਡਾਊਟ ਹੈ ਵੀ ਹੋ ਸਕਦਾ ਵੀ ਕਿਤੇ ਸਨੈਚ ਹੋ ਕੇ ਕਿਤੇ ਖੜਾ ਜਾਂਦੇ ਆ ਜਾਂ ਕਾਫੀ ਦੇਰ ਦਾ ਖੜਾ ਹੈ, ਕੋਈ ਪੁੱਛ ਪੜਤਾਲ 'ਚ ਨਹੀਂ ਆ ਰਿਹਾ, ਉਹ ਸਾਰੇ ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ।
ਵੈਰੀਫਾਈ ਕਰਕੇ ਉਹਨਾਂ ਤੇ ਐਕਸ਼ਨ ਲਵਾਂਗੇ।
ਇਹ ਬਿਲਕੁਲ ਸਰ, ਇੱਕ ਪਾਸੇ ਡੈਮੋਲੀਸ਼ਨ ਡਰਾਈਵ ਹੋ ਗਈ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਹੋ ਗਈ ਕਾਰਵਾਈ, ਉਸ ਤੋਂ ਬਾਅਦ ਹੁਣ ਕ੍ਰਾਈਮ ਮੁਕਤ ਲੁਧਿਆਣੇ ਦੀ ਜਿਹੜੀ ਗੱਲ ਹੈ ਸਵਪਨ ਸ਼ਰਮਾ ਜੀ ਵੱਲੋਂ ਕਹੀ ਗਈ ਸੀਗੀ ਮਾਨਯੋਗ ਕਮਿਸ਼ਨਰ Ludhiana, ਤੇ ਉਹ ਲਗਾਤਾਰ ਕਿਤੇ ਨਾ ਕਿਤੇ ਹਕੀਕਤ ਨਜ਼ਰ ਆ ਰਹੀ ਹੈ ਉਹਨਾਂ ਦੇ।
ਬਿਲਕੁਲ ਬਿਲਕੁਲ, ਸਾਡੇ ਜੋ ਸਾਡੇ ਬੌਸ ਨੇ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ। ਜਿਵੇਂ ਆਹ ਦੇਖੋ ਤੁਸੀਂ, ਆਹ ਮੋਟਰਸਾਈਕਲ ਆਪਾਂ ਕੱਢਿਆ ਬਾਹਰ, ਇਹਦੇ 'ਚ ਦੇਖੋ ਆਹ ਨੰਬਰ ਦੇਖੋ, ਆਹ ਨੰਬਰ ਜਿਹੜਾ ਬਿਲਕੁਲ ਕਟਿੰਗ ਵਾਲਾ ਆ ਰਿਹਾ।
ਜੀ ਜੀ ਜੀ
ਇਹ ਹੁਣ ਵੈਰੀਫਾਈ ਕਰਦਾ, ਇਹ ਨੰਬਰ ਜਿਹੜਾ ਸਾਡੀ ਮਸ਼ੀਨ 'ਚ ਨਹੀਂ ਬੋਲ ਰਿਹਾ।
ਜੀ
ਇਹਨੂੰ ਹੁਣ ਪਿਕਅਪ ਕਰਕੇ ਅਸੀਂ ਚੱਕ ਕੇ ਇਹਦੀ ਇੰਜਨ ਨੰਬਰ, ਚਾਸੀ ਨੰਬਰ ਕਢਾ ਰਹੇ ਹਾਂ। ਕੱਢ ਕੇ ਉਹ ਅਸੀਂ ਆਰਟੀਓ ਦਫ਼ਤਰ ਤੋਂ ਇਹਦਾ ਜਿਹੜਾ ਓਨਰ ਹੈ ਕਢਾ ਕੇ ਉਹ 'ਤੇ ਐਕਸ਼ਨ ਲਵਾਂਗੇ।
ਜੀ ਬਿਲਕੁਲ ਸਰ, ਇਹ ਕਿਸ ਜਗ੍ਹਾ ਦੇ ਉੱਤੇ Checking ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇਹ ਸਮਰਾਲਾ ਚੌਂਕ ਹੈ ਸਾਡਾ ਜਿਹਦੇ ਸਾਈਕਲ ਸਟੈਂਡ ਸਮਰਾਲੇ ਦਾ।
ਅੱਛਾ, ਇਹ ਜਿਹੜਾ ਸਾਈਕਲ ਸਟੈਂਡ ਮਾਲਕ ਹੈਗਾ ਵਾ ਇਸ ਟਾਈਮ ਮੌਜੂਦ ਹੈ?
ਹਾਂ, ਮੁੰਡਾ ਹੈਗਾ ਇੱਥੇ, ਇਹਨਾਂ ਨੂੰ ਹੁਣੇ ਬੁਲਾਇਆ ਉਹਨੂੰ ਤਾਂ ਹੀ ਕਢਾਇਆ ਆ। ਦੋ ਤਿੰਨ ਹੋਰ ਨੇ ਜਿਹੜੇ ਸ਼ੱਕੀ ਹੈਗੇ ਸੀ, ਉਹਨਾਂ ਨੂੰ ਕੱਢਦੇ ਸਾਰੇ।
ਸਰ, ਹੋਰ ਕਿਹੜੇ ਕਿਹੜੀ ਜਗ੍ਹਾ ਤੇ ਚੈੱਕ ਕੀਤਾ ਜਾਊਗਾ ਇਹ ਵਹੀਕਲ ਕਿੱਥੇ ਕਿੱਥੇ?
ਸਾਨੂੰ ਸਮਰਾਲਾ ਚੌਕ ਦਾ ਆਰਡਰ, ਸਾਡੇ ਤਿੰਨ ਸਟੈਂਡ ਨੇ, ਤਿੰਨੇ ਚੈੱਕ ਕਰ ਰਹੇ ਹਾਂ ਅਸੀਂ।
ਸਰ, ਇਹਨੂੰ ਕਿਸ ਤਰੀਕੇ ਉਸ ਤੋਂ ਬਾਅਦ ਜਦੋਂ ਇਹ ਸ਼ੱਕੀ ਹਾਲਾਤ ਵਿੱਚ ਮੋਟਰਸਾਈਕਲਾਂ ਮਿਲਣਗੀਆਂ ਜਾਂ ਜੋ ਵੀ, ਉਹਨਾਂ ਨੂੰ ਕੀ ਕਾਰਵਾਈ ਕੀਤੀ ਜਾਊਗੀ?
ਨਹੀਂ, ਫਿਰ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ ਅਮਲ ਚ ਲਿਆਂਦੀ ਜਾਊ।
ਲਗਾਤਾਰ ਚੈੱਕ ਕੀਤਾ ਜਾ ਰਿਹਾ ਹੈ।
ਬਿਲਕੁਲ ਬਿਲਕੁਲ
ਇਹ ਬਿਲਕੁਲ ਸੋ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਦੇਖ ਸਕਦੇ ਹੋ ਬੜੇ ਕਾਬਲੇ ਤਾਰੀਫ Ludhiana ਪੁਲਿਸ ਜਿਨ੍ਹਾਂ ਵੱਲੋਂ ਲਗਾਤਾਰ ਕੰਮ ਜਿਹੜਾ ਕੀਤਾ ਜਾ ਰਿਹਾ। ਤਾਂ ਕ੍ਰਾਈਮ ਮੁਕਤ ਲੁਧਿਆਣੇ ਦੀ ਜਿਹੜੀ ਗੱਲ ਹੈ ਕਹੀ ਗਈ ਸੀਗੀ, ਤਾਂ ਦੱਸਦੇ ਕਿ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਕ੍ਰਾਈਮ ਮੁਕਤ ਲੁਧਿਆਣੇ ਦੀ ਜਿਹੜੀ ਗੱਲ ਕਹੀ ਗਈ ਸੀਗੀ ਉਹ ਕਿਤੇ ਨਾ ਕਿਤੇ ਸੱਚ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਆ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਵਾ ਪੁਲਿਸ ਵੱਲੋਂ। ਇਹ ਸ਼ੱਕੀ ਜਿਹੜਾ ਨੰਬਰ ਹੈਗਾ ਵਾ ਦੇਖ ਸਕਦੇ ਹੋ ਕਿ ਖੁਦ ਇਹ ਵੀ ਸਰ ਸ਼ੱਕੀ ਨੰਬਰ ਨਜ਼ਰ ਆ ਰਿਹਾ
ਬਿਲਕੁਲ ਸ਼ੱਕੀ ਆ ਜੀ, ਤੁਹਾਡੇ ਸਾਹਮਣੇ ਪੜ੍ਹ ਹੀ ਨਹੀਂ ਹੋ ਰਿਹਾ।
ਜੀ।
ਇਹ ਹੁਣ ਅਸੀਂ ਇਹਨਾਂ ਤੋਂ ਲਿਸਟ ਲੈ ਰਹੇ ਹਾਂ ਵੀ ਕਦੋਂ ਦਾ ਖੜਾ ਇੱਥੇ, ਇਹਦੀ ਸਾਰੀ ਡਿਟੇਲ ਲਵਾਂਗੇ, ਕੌਣ ਖੜਾ ਕੇ ਗਿਆ ਕਿਸ ਨੰਬਰ।
ਸਰ, ਹੁਣ ਤੱਕ ਕਿੰਨੀਆਂ ਕਿ ਮੋਟਰਸਾਈਕਲਾਂ ਮਿਲ ਚੁੱਕੀਆਂ ਨੇ ਇਹ ਸ਼ੱਕੀ?
ਨਹੀਂ, ਆਪਣਾ ਚੌਥਾ ਤੇ ਦੋ ਤਿੰਨ ਤਾਂ ਅਸੀਂ ਚੈੱਕ ਕਰ ਲਿਆ, ਤੀਜਾ ਚੌਥਾ ਚੈੱਕ ਕਰ ਰਹੇ ਹਾਂ ਅਸੀਂ ਹੁਣ ਤੁਹਾਡੇ ਸਾਹਮਣੇ ਆ ਅਸੀਂ।
ਇਹ ਇੱਥੇ ਹੀ ਖੜੇ ਆ। ਬਿਲਕੁਲ ਤੁਹਾਨੂੰ ਇਹ ਨੰਬਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਹਦੇ ਉੱਤੇ ਮੋਟਰਸਾਈਕਲ ਦੇ ਉੱਤੇ ਨੰਬਰ ਜਿਹੜਾ ਪੜ੍ਹਨੀ ਹੋਊਗਾ ਤੁਹਾਡੇ ਕੋਲ, ਕਿਉਂਕਿ ਇਹ ਨੰਬਰ ਜਿਹੜਾ ਪੂਰੀ ਤਰੀਕੇ ਨਾਲ ਮਿਟ ਚੁੱਕਿਆ ਹੋਇਆ। PV 0 ਤਾਂ ਲਿਖਿਆ ਹੋਇਆ, 4 ਲਿਖਿਆ ਹੋਇਆ, ਅੱਗੇ ਕੀ ਲਿਖਿਆ ਹੋਇਆ ਕਹਿ ਪਾਣਾ ਕਾਫੀ ਮੁਸ਼ਕਲ ਹੈ, ਕਿਉਂਕਿ ਇਹ ਸ਼ੱਕੀ ਨੰਬਰ ਪਲੇਟ ਹੈ। ਸ਼ੱਕੀ ਨੰਬਰ ਪਲੇਟ ਦੇ ਉੱਤੇ ਪੁਲਿਸ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੀ ਹੈ। ਤਾਂ ਕੁਝ ਨੰਬਰ ਪਲੇਟਾਂ ਸਰ ਉਹ ਟੁੱਟੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਮੋਟਰਸਾਈਕਲਾਂ ਦੀਆਂ, ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾ ਦੇਣਾ। ਦੇਖ ਸਕਦੇ ਹੋ,
ਇਹਦਾ ਨੰਬਰ ਨਹੀਂ ਹੈਗਾ, ਇਹਦਾ ਨੰਬਰ ਨਹੀਂ ਹੈਗਾ। ਇਹਨੂੰ ਬਾਹਰ ਕਢਾਓ ਜੀ, ਇਹਨੂੰ ਬਾਹਰ ਕਢਾਓ।
ਆ ਦੇਖ ਸਕਦੇ ਹੋ ਕਿ ਸਟੈਂਡ ਉੱਤੇ ਕਾਫੀ ਵੱਡਾ ਜਿਹੜਾ ਕੰਮ ਹੈ ਹੋ ਰਿਹਾ ਵਾ ਕਿ ਮੋਟਰਸਾਈਕਲ ਦਾ ਜਿਹੜਾ ਨੰਬਰ ਹੈ ਉਹ ਨੰਬਰ ਪਲੇਟ ਨਾ ਹੋਣ ਤੇ ਬਾਵਜੂਦ ਵੀ ਜਿਹੜਾ ਇਸ ਜਗ੍ਹਾ ਦੇ ਉੱਤੇ Checking ਜਿਹੜੀ ਹੈ ਕੀਤੀ ਜਾ ਰਹੀ ਹੈ। ਸਰ, ਇਹ ਨੰਬਰ ਪਲੇਟ ਹੈ ਨਹੀਂਗਾ ਮੋਟਰਸਾਈਕਲ ਦੇ ਵਿੱਚ, ਤੇ ਇਹ ਮੋਟਰਸਾਈਕਲ ਸਟੈਂਡ ਦੇ ਅੰਦਰ ਖੜੇ ਕਿੱਦਾਂ ਹੋ ਜਾਂਦੇ ਆ?
ਇਹ ਇਹਨਾਂ ਨੂੰ ਪੁੱਛਾਂਗੇ ਜੀ ਇਹਨਾਂ ਤੋਂ। ਇਹ ਹੁਣ ਮੇਰੇ ਕੋਲ ਜਿਹੜੇ ਇੱਥੇ ਇਹਨਾਂ ਦੇ ਕੇਅਰ ਟੇਕਰ ਨੇ, ਉਹਨਾਂ ਨੂੰ ਪੁੱਛਦੇ ਆ, ਸਾਰੀ ਵੈਰੀਫਾਈ ਕਰਦੇ ਆ, ਰਜਿਸਟਰ ਲੈਂਦੇ ਆ ਇਹਨਾਂ ਤੋਂ ਆਪਾਂ।
ਬਿਲਕੁਲ ਸਰ, ਇਹਨਾਂ ਦੇ ਉੱਤੇ ਵੀ ਕੋਈ ਨਕੇਲ ਕਸੀ ਜਾਊਗੀ ਕੋਈ?
ਬਿਲਕੁਲ ਬਿਲਕੁਲ ਬਿਲਕੁਲ, ਜੇ ਅਗਰ ਕੋਈ ਇਹਨਾਂ ਦਾ ਰੋਲ ਆਇਆ ਤਾਂ ਉਹਨਾਂ ਕਾਰਵਾਈ ਕਰਾਂਗੇ, ਇਹਨਾਂ ਦੇ ਵੀ ਖਿਲਾਫ ਕਾਰਵਾਈ ਕਰਾਂਗੇ।
ਬਿਲਕੁਲ, ਜਿਸ ਤਰੀਕੇ ਸਰ ਨੰਬਰ ਪਲੇਟ ਹੈ ਨਹੀਂ, ਕਾਫੀ ਸ਼ੱਕੀ ਕੁਝ ਵੀ ਹੋ ਸਕਦਾ ਸੀਗਾ ਇਸ ਮੋਟਰਸਾਈਕਲ ਤੇ।
ਆਗੇ ਵੀ ਜ਼ਰੂਰੀ ਹੈ ਨਾ।
ਇਹ ਤੁਹਾਡੀ ਨੰਬਰ, ਇਹ ਮੋਟਰਸਾਈਕਲ ਤੁਹਾਡੀ ਹੈ?
ਹਾਂ,
मेरी नहीं है महाराज, कहाँ से, मेरा पार्किंग वाला हूँ, मैं पार्किंग वाला हूँ।
ਕਿਹਦੀ ਹੈ? ਤੁਸੀਂ ਕੌਣ? ਅੱਛਾ, ਤੁਸੀਂ ਪਾਰਕਿੰਗ ਵਾਲੇ ਹੋ। ਇਹ ਨੰਬਰ ਪਲੇਟ ਹੈ ਨਹੀਂ ਅੱਗੇ?
हाँ जी। नंबर प्लेट आगे नहीं है, पीछे हैगा, मैं पीछे नंबर लिख के दे दिया प्लेट।
ਅੱਛਾ, ਇਹ ਕਦੋਂ ਦੀ ਖੜੀ ਹੋਈ ਹੈ?
कल की।
ਕੱਲ ਕੀ ਖੜੀ ਹੈ?
हाँ, कल चंडीगढ़ गया, 8 बजे खड़ा गया।
ਕਿੱਥੇ ਗਿਆ ਬੰਦਾ ਇਹਦਾ? ਅੱਛਾ, ਹੋਰ ਕੁਝ ਨੰਬਰ ਪਲੇਟਸ ਹੈਗੇ ਆ ਜਿਹੜੇ ਸ਼ੱਕੀ ਹੈਗੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
वो महाराज जड़े नंबर प्लेट पूछते हैंगे, वो कहते हैं नंबर प्लेट टूट गया हैगा, नंबर प्लेट लगवा लेंगे।
ਜੀ।
अब अगला नहीं है तो पिछला है, पिछला टूटा है तो अगला है।
ਤੇ ਤੁਹਾਡੀ ਰਿਸਪੌਂਸਿਬਿਲਟੀ ਨਹੀਂ ਬਣਦੀ ਵੀ ਜਿਸ ਮੋਟਰਸਾਈਕਲ ਦਾ ਨੰਬਰ ਪਲੇਟ ਹੈ ਨਹੀਂ, ਉਸ ਮੋਟਰਸਾਈਕਲ ਨੂੰ ਅੰਦਰ ਨਹੀਂ ਖੜਾਉਣਾ ਚਾਹੀਦਾ?
तो मतलब पक्के ग्राहक हैं तो हम की करी फिर।
ਗਾਹਕ ਪੱਕੇ ਲੱਗੇ ਹੋਏ ਆ,
आज वो पक्के पर्ची नहीं लेते हैं, डेली लगे 2 साल से पर्ची नहीं लेते हैं।
ਮਤਲਬ ਇਹ ਗਾਹਕ ਪੱਕੇ ਹੈਗੇ ਆ।
हाँ, ग्राहक पक्के पर्ची नहीं ले, होना आने वाला है क्या ग्राहक।
ਇਹ ਵੀ ਗਾਹਕ ਪੱਕਾ।
हाँ, ये भी है, ये भी पक्का, ये पर्ची लिया है, पर्ची नहीं लेता है।
ਤੇ ਹੁਣ ਪੁਲਿਸ ਵੱਲੋਂ Checking ਕੀਤੀ ਜਾ ਰਹੀ ਹੈ, ਕਿਵੇਂ ਲੱਗ ਰਿਹਾ ਤੁਹਾਨੂੰ?
बढ़िया लग रहा है मेरे को।
ਵਧੀਆ ਲੱਗ ਰਿਹਾ।
हाँ, Checking हो रहा है, बढ़िया हो रहा है,
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਪੁਲਿਸ ਬੜੇ ਕਾਬਲੇ ਤਾਰੀਫ ਕੰਮ ਕਰ ਰਹੀ ਹੈ ਲਗਾਤਾਰ।
ਭਾਈ ਵਧੀਆ ਕਰੀ ਜੋ ਕਰੀ ਪੁਲਿਸ ਵਧੀਆ ਚੋ, ਕਿਉਂਕਿ ਜੋ ਵੀ ਗੱਡੀਆਂ ਖੜੀਆਂ ਇੱਥੇ ਨਜਾਇਜ਼ ਖੜੀਆਂ ਨੇ, ਠੀਕ ਹੈ, ਤੇ ਇੱਕ ਤਾਂ ਨੰਬਰ ਪਲੇਟ ਚਾਹੀਦੀ ਗੱਡੀ ਦੀ, ਠੀਕ ਹੈ, ਇਹਦੀ ਪਰਚੀ ਚਾਹੀਦੀ ਹੈ, ਬੰਦਾ ਸਵੇਰੇ ਖੜਾ ਸ਼ਾਮੀ ਲੈ ਕੇ ਜਾਵੇ ਗੱਡੀ ਨੂੰ, ਇਹ ਚੀਜ਼ ਚਾਹੀਦੀ ਹੈ।
ਜੀ ਜੀ ਜੀ
ਮੈਂ ਕਹਿੰਦਾ।
ਬਿਲਕੁਲ। ਸੋ ਜਿਹੜੀ ਪੁਲਿਸ ਇੱਥੇ ਪਹੁੰਚਦੀ ਹੈ, ਪੁਲਿਸ ਵੱਲੋਂ ਕੰਮ ਕੀਤਾ ਜਾਂਦਾ ਹੈ, ਤੇ ਉਹ ਕਿੱਦਾਂ ਦਾ ਲੱਗ ਰਿਹਾ?
बढ़िया लग रहा है मेरे को। फुल Checking कर रही, बढ़िया कर रही है।
ਕੋਈ ਵੀ ਮੋਟਰਸਾਈਕਲ ਕੋਈ ਇਦਾਂ ਦਾ ਨਹੀਂ ਹੈਗਾ ਜਿਹੜਾ ਕਾਫੀ ਦਿਨ ਪੁਰਾਣਾ ਖੜਿਆ ਹੋਵੇ?
खड़ा हैगा मेरे पास पक्का हैगा, वो स्कूटर गल गया, महीने में पैसे देता है, उसका नंबर मेरे पास है, जलंधर से आता फैक्ट्री में माल देता वो हैगा, उसका नंबर हैगा।
ਕਿੱਥੇ ਹੈਗਾ ਵਾ?
पीछे भी आए थे सीए स्टाफ वाले, वो सीए स्टाफ वाले से मिल के आया सीगा, वो कहता मेरा लक्की नंबर मैंने नहीं बेचना है, मैं किराया पार्किंग देना है, नंबर अपना दे गया है।
ਜੀ। ਅੱਛਾ,
हाँ, वो पक्के कई साल से है।
ਕਈ ਸਾਲ ਤੋਂ ਇੱਥੇ ਹੀ ਖੜਾ ਵਾ?
हाँ, वो इस वक्त गल गया है, वो पक्के है।
ਕਿੱਥੇ ਹੈਗਾ, ਕਿੱਥੇ ਹੈ ਉਹ?
आ देख।
ਦਿਖਾਓ ਮਾੜਾ ਜਿਹਾ। ਆਹ ਦੇਖ ਸਕਦੇ ਹੋ ਕਿ ਪਾਰਕਿੰਗ ਦੇ ਵਿੱਚ ਜਿਹੜੇ ਪਾਰਕਿੰਗ ਦੇ ਅੰਦਰ ਕੰਮ ਕਰ ਰਹੇ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕਈਆਂ ਦਾ ਮੋਟਰਸਾਈਕਲ ਜਾਂ ਵਹੀਕਲ ਦੇ ਵਿੱਚ ਨੰਬਰ ਪਲੇਟ ਜਿਹੜਾ ਕਾਫੀ ਲੱਕੀ ਹੈ, ਤੇ ਉਹ ਨੰਬਰ ਪਲੇਟ ਦਾ ਜਿਹੜਾ ਵਹੀਕਲ ਹੈ ਉਹ ਇਸੇ ਥਾਂ ਤੇ ਖੜਾ ਹੋਇਆ, ਜਿਹਦਾ ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪਾਰਕਿੰਗ ਦੀ ਜਿਹੜੀ ਹੈ ਟਿਕਟ ਹੈ ਉਹ ਦਿੱਤੀ ਜਾਂਦੀ ਹੈ, ਪਰ ਇਹ ਦੇਖ ਸਕਦੇ ਹੋ ਕਿ ਕਾਫੀ ਕੰਡਮ ਜਿਹੜਾ ਸਕੂਟਰ ਹੈ ਉਹ ਇੱਥੇ ਖੜਾ ਹੋਇਆ ਵਾ ਪਿਛਲੇ ਕਈ ਸਾਲਾਂ ਤੋਂ ਇਹਦੇ ਵੱਲੋਂ ਕਿਹਾ ਜਾ ਰਿਹਾ ਵਾ, ਪਰ ਇਹ ਸਕੂਟਰ ਕਿਉਂ ਇੱਥੇ ਖੜਾ ਵਾ? ਹਾਲੇ ਤੱਕ ਪਾਰਕਿੰਗ ਵੱਲੋਂ ਕਿਹਾ ਗਿਆ ਕਿ ਜਿਹਦਾ ਸਕੂਟਰ ਹੈ ਉਹਦੇ ਵੱਲੋਂ ਪਾਰਕਿੰਗ ਜਿਹੜੀ ਹੈ ਲਗਾਤਾਰ ਦਿੱਤੀ ਜਾਂਦੀ ਹੈ, ਪਰ ਪੂਰੇ ਪਾਰਕਿੰਗ ਦੀ ਜੇਕਰ ਗੱਲ ਕਰੀਏ ਤੇ ਪਾਰਕਿੰਗ ਦੇ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਪੁਲਿਸ ਵੱਲੋਂ ਜਿਹੜੀ ਹੈ ਸ਼ੱਕੀ ਹਾਲਾਤ ਵਿੱਚ ਜਿਹੜੇ ਮੋਟਰਸਾਈਕਲ ਨੇ ਉਹ ਮੋਟਰਸਾਈਕਲ ਜਿਹੜੇ ਆ ਬਾਹਰ ਕਢਾਏ ਜਾ ਰਹੇ ਨੇ, ਕਿਉਂਕਿ ਇੱਕ ਮੋਟਰਸਾਈਕਲ ਉਹ ਕੁੰਨਰ ਉੱਤੇ ਖੜਾ ਹੋਇਆ ਸੀਗਾ ਤੇ ਉਹਨੂੰ ਵੀ ਬਾਹਰ ਕਢਾਇਆ ਗਿਆ। ਉਸ ਤੋਂ ਬਾਅਦ ਜਿਹੜੇ ਸ਼ੱਕੀ ਮੋਟਰਸਾਈਕਲ ਨੇ ਉਹਨਾਂ ਨੂੰ ਜਿਹੜੀ ਹੈ ਲਗਾਤਾਰ Checking ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਪੁਲਿਸ ਜਿਹੜੀ ਹੈ ਇਸ ਟਾਈਮ ਮੁਸਤੈਦ ਨਜ਼ਰ ਆ ਰਹੀ ਹੈ। ਸੋ ਗੱਲਬਾਤ ਕਰ ਲੈਂਦੇ ਆ ਕਿ ਜਿਹੜਾ ਇੱਕ ਸਕੂਟਰ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਸੋ ਉਹਦੇ ਬਾਰੇ ਕੀ ਕੁਝ ਹੈਗਾ, ਕਿਉਂਕਿ ਇੱਕ ਪਾਸੇ ਜਿਹੜੇ ਪਾਰਕਿੰਗ ਦੇ ਜਿਹੜੇ ਲੋਕ ਨੇ ਸਰ, ਇੱਕ ਪਾਸੇ ਇਹ ਪਾਰਕਿੰਗ ਦੇ ਵਿੱਚ ਜਿਹੜੇ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਕੂਟਰ ਜਿਹੜਾ ਕਾਫੀ ਕੰਡਮ ਉੱਥੇ ਖੜਾ ਹੋਇਆ ਵਾ, ਉਹ ਕਾਫੀ ਪੁਰਾਣਾ ਖੜਾ ਹੋਇਆ।
ਫਿਰ ਇਹੀ ਤਾਂ ਹੁਣ ਆਪਾਂ ਚੀਜ਼ ਵੈਰੀਫਾਈ ਕਰਨੀ ਹੈ ਨਾ, ਇਹਨਾਂ ਤੋਂ ਇਹੀ ਚੀਜ਼ ਵੈਰੀਫਾਈ ਕਰਾਵਾਂਗੇ ਵੀ ਉਦੋਂ ਕਿਉਂ ਖੜਾਇਆ ਇਹਨਾਂ ਨੇ, ਉਹਦੇ ਬਾਰੇ ਕਿਉਂ ਨਹੀਂ ਪੁੱਛਗਿੱਛ ਕੀਤੀ ਹੈਗੀ।
ਸਰ, ਇਹ ਜਿਹੜੇ ਵੀ ਵਹੀਕਲ ਅੱਜ ਫੜੇ ਜਾਣਗੇ, ਇਹਦੇ ਵਾਸਤੇ ਬਾਅਦ ਵਿੱਚ ਕੋਈ ਖੁਲਾਸਾ ਕੀਤਾ ਜਾਊਗਾ?
ਹਾਂ ਬਿਲਕੁਲ, ਉਹ ਪਹਿਲਾਂ ਵੈਰੀਫਾਈ ਕਰਾਂਗੇ, ਟਾਈਮ ਲੱਗੇਗਾ, ਆਰਟੀਓ ਦਫ਼ਤਰ ਸਾਰਾ ਰਿਕਾਰਡ ਲਵਾਂਗੇ, ਫਿਰ ਉਹ ਜਿਹੜੇ ਓਨਰ ਨੇ ਅੱਗੇ ਤੋਂ ਅੱਗੇ ਤੋਂ ਅੱਗੇ ਕਈ ਜਗ੍ਹਾ ਵਿਕਿਆ ਹੁੰਦਾ ਕਿਤੇ, ਉਹ ਫਿਰ ਦੱਸਣਗੇ ਅਸਲੀਅਤ ਵੀ ਸਾਡਾ ਇੱਥੇ ਕਿੱਥੋਂ ਚੋਰੀ ਹੋਇਆ ਜਾਂ ਨਹੀਂ ਹੋਇਆ ਜਾਂ ਕੀ ਹੋਇਆ, ਉਹ ਸਾਰੀ ਗੱਲ ਜਿਹੜੀ ਉਹ ਸਾਹਮਣੇ ਆ ਜਾਊ।
ਜੀ ਜੀ। ਸਰ, ਮੋਟਰਸਾਈਕਲ ਚੈੱਕ ਕਰਨ ਦਾ, ਨੰਬਰ ਚੈੱਕ ਕਰਨ ਦਾ ਮਕਸਦ ਕੀ ਹੈਗਾ ਵਾ?
ਮਕਸਦ ਇਹੀ ਹੈ ਵੀ ਇਹ ਸਹੀ ਹੈ ਜਾਂ ਗਲਤ ਹੈ। ਜਿਵੇਂ ਕੋਈ ਲੋਕ ਇੱਥੇ ਨਜਾਇਜ਼ ਫਾਇਦਾ ਚੱਕਦੇ ਆ, ਖੜਾ ਜਾਂਦੇ ਆ ਤੇ ਬਾਅਦ 2-4 ਦਿਨ ਬਾਅਦ ਲੈ ਜਾਂਦੇ, ਅੱਗੇ ਜਾ ਕੇ ਵੇਚ ਦਿੰਦੇ ਆ।
ਜੀ ਜੀ।
ਉਹ ਚੀਜ਼ ਨੂੰ ਅਸੀਂ ਅੱਜ
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਗਲਤ ਕਰਦੇ ਨੇ, ਜਿਹੜੇ ਲੋਕ ਕ੍ਰਾਈਮ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ, ਕ੍ਰਾਈਮ ਵਾਲਿਆਂ ਨੂੰ ਆਪੀ ਇਸ ਚੀਜ਼ ਦੀ ਨਸੀਹਤ ਹੋਊਗੀ ਵੀ ਪੁਲਿਸ ਸਾਨੂੰ Checking ਕਰ ਰਹੀ ਹੈ, ਉਹਨਾਂ ਦੇ ਪ੍ਰੈਸ਼ਰ ਬਣੇਗਾ। ਪਲੱਸ ਜਿਹੜੇ ਇਹਨਾਂ ਦੇ ਓਨਰ ਨੇ ਜਾਂ ਕੇਅਰ ਟੇਕਰ ਨੇ, ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਏਗਾ ਵੀ ਅਸੀਂ ਗਲਤ ਕੰਮ ਨਾ ਕਰੀਏ।
ਬਿਲਕੁਲ। ਸੋ ਦੱਸ ਦਈਏ ਪਾਰਕਿੰਗ ਦੇ ਜਿਹੜੇ ਓਨਰ ਨੇ ਉਹਨਾਂ ਨੂੰ ਵੀ ਅਹਿਸਾਸ ਜਿਹੜਾ ਦਿਵਾਉਣ ਵਾਸਤੇ ਪੁਲਿਸ ਇੱਥੇ ਮੌਜੂਦ ਹੈ ਤੇ ਪੁਲਿਸ ਵੱਲੋਂ ਲਗਾਤਾਰ Checking ਜਿਹੜੀ ਹੈ ਕੀਤੀ ਜਾ ਰਹੀ ਹੈ। ਕਈ ਮੋਟਰਸਾਈਕਲ ਜਿਹੜੇ ਆ ਉਹਨਾਂ ਵੱਲੋਂ ਚੈੱਕ ਕੀਤੇ ਗਏ ਨੇ, ਪਰ ਦੱਸ ਦਈਏ ਕਿ ਜਿਹੜੇ ਗਲਤ ਕਰਦੇ ਨੇ, ਗਲਤ ਅਨਸਰ ਨੇ, ਉਹਨਾਂ ਦੀ ਖੈਰ ਨਹੀਂ। ਪੁਲਿਸ ਬੜੀ ਮੁਸਤੈਦ ਹੈ, ਲਗਾਤਾਰ ਪੁਲਿਸ ਵੱਲੋਂ ਚੱਪੇ ਚੱਪੇ ਦੀ ਛਾਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਟੈਂਡ ਵੀ ਜਿਹੜੇ ਆ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਦੱਸ ਦਈਏ ਕਿ ਜੇਕਰ ਕ੍ਰਾਈਮ ਕਰਦੇ ਹੋ ਜਾਂ ਗਲਤ ਕਰਦੇ ਹੋ ਤੇ ਤੁਸੀਂ ਵੀ ਸਤਰਕ ਹੋ ਜਾਓ, ਕਿਉਂਕਿ ਪੁਲਿਸ ਬਖਸ਼ਣ ਵਾਲੀ ਨਹੀਂ ਹੈਗੀ। ਪੰਜਾਬ ਪੁਲਿਸ ਬੜੇ ਕਾਬਲੇ ਤਾਰੀਫ, Ludhiana ਪੁਲਿਸ ਜਿਨ੍ਹਾਂ ਵੱਲੋਂ ਲਗਾਤਾਰ ਜਿਹੜੀ ਹੈ ਕ੍ਰਾਈਮ ਨੂੰ ਠੱਲ ਪਾਈ ਜਾ ਰਹੀ ਹੈ। ਸੋ ਥਾਂ ਥਾਂ ਦੇ ਉੱਤੇ, ਚੱਪੇ ਚੱਪੇ ਦੇ ਉੱਤੇ Checking ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਹੁਣ ਦੇਖਣਾ ਪਵੇਗਾ ਕਿ ਜਿਹੜੀਆਂ ਮੋਟਰਸਾਈਕਲਾਂ ਇਹ ਫੜੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਇਹਨੂੰ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਬਾਅਦ ਕੀ ਕੁਝ ਮੋਟਰਸਾਈਕਲਾਂ ਦੇ ਵਿੱਚੋਂ ਮਿਲਦਾ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।